ਸਾਥੀ Varinder Singh momi.
ਸਤਿਕਾਰਯੋਗ ਜੁਝਾਰੂ ਠੇਕਾ ਕਾਮਿਓ, ਜਿੰਨੇ ਆਪਾਂ ਗਿਣਤੀ 'ਚ ਆਏ ਆ, ਜੇ ਇੰਨੇ ਪੰਡਾਲ 'ਚ ਬਹਿ ਗਏ, 2-3 ਘੰਟੇ ਸੁਣਾਉਣੀ ਕੀਤੀ ਆ ਪੁੱਟਾ ਗਰਾਊਂਡ ਇੱਥੋਂ ਦੇ ਪ੍ਰਸ਼ਾਸਨ ਨੂੰ, ਤੇ ਇੱਥੇ ਵੀ ਆਪਾਂ ਸੁਣਾਉਣੀ ਕਰਨ ਆਏ ਆ। ਇਸ ਕਰਕੇ ਜਿੰਨੇ ਵੀ ਸਾਥੀ ਆਏ ਨੇ, ਜਿਹੜੀ ਜਿਹੜੀ ਜਥੇਬੰਦੀ ਨੇ ਆਪਦੇ ਆਪਦੇ ਜਥੇਬੰਦੀ ਨੂੰ ਪਿਆਰ ਕਰਦੇ ਤੋਂ ਬਹਿਣ ਦੀ ਕਿਰਪਾਲਤਾ ਕਰੋ, ਤਾਂ ਜੋ ਆਪਾਂ ਜਿਹੜੇ ਆਪਦੇ ਮੰਗਾਂ ਮਸਲੇ ਉਹਨਾਂ ਦੇ ਵਿਚਾਰਪੂਰਵਕ ਚਰਚਾ ਕਰ ਸਕੀਏ। ਜਿਹੜੇ ਨਹੀਂ ਪਿਆਰ ਕਰਦੇ ਆਪਦੀ ਜਥੇਬੰਦੀ ਨੂੰ, ਉਹ ਬੇਸ਼ੱਕ ਖੜੇ ਰਹਿ ਸਕਦੇ ਨੇ, ਤੇ ਜਿਹੜੇ ਕਰਦੇ ਨੇ ਉਹ ਬੈਠ ਜਾਓ ਜਿੱਥੇ ਜਿੱਥੇ ਥਾਂ ਮਿਲਦੀ ਆ। ਇੱਕ ਇੱਥੋਂ ਦੇ ਪ੍ਰਸ਼ਾਸਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਹਿਣਾ ਵੀ ਜਿਹੜਾ ਸੀਐਮ ਸਾਡੇ ਘਰਾਂ ਤੋਂ ਵੋਟਾਂ ਮੰਗਣ ਜਾਂਦਾ, ਜੇ ਉਹ ਸੀਐਮ ਕੋਲ ਸਾਡੇ ਵਾਸਤੇ ਟਾਈਮ ਨਹੀਂ ਹੈਗਾ, ਉਹਨੂੰ ਫੋਨ ਫਾਨ ਕਰ ਲਓ, ਉਹਨੂੰ ਜਗਾ ਲਓ ਸੁੱਤੇ ਪਏ ਨੂੰ ਮਹਿਲਾਂ ਦੇ ਵਿੱਚੋਂ, ਵੀ ਉਹ ਗੱਲਬਾਤ ਦੇ ਰਸਤੇ ਤੇ ਪਏ। ਮੁੱਖ ਮੰਤਰੀ ਦੀ ਮੀਟਿੰਗ ਤੋਂ ਘੱਟ ਸਾਨੂੰ ਮੀਟਿੰਗ ਨਹੀਂ ਕੋਈ ਮਨਜ਼ੂਰ। ਇਸ ਕਰਕੇ ਮੁੱਖ ਮੰਤਰੀ ਦੀ ਮੀਟਿੰਗ ਮੂਟਿੰਗ ਦਾ ਪ੍ਰਬੰਧ ਜਾਂ ਗੱਲ ਚਲਾਉਣ ਦਾ ਪ੍ਰਬੰਧ ਕਰੋ, ਨਹੀਂ ਤਾਂ ਅਸੀਂ ਅਗਲਾ ਕੋਈ ਪ੍ਰਬੰਧ ਕਰਾਂਗੇ ਆਪਦਾ। ਦੂਜੀ ਗੱਲ ਸਾਥੀਓ, ਗੱਲ ਸ਼ੁਰੂ ਕਰਦੇ ਆ। ਤੁਸੀਂ ਵਧਾਈ ਦੇ ਪਾਤਰ ਹੋ ਤੇ ਪਰਿਵਾਰ ਵਧਾਈ ਦੇ ਪਾਤਰ ਨੇ ਤੇ ਸਾਡੇ ਜਵਾਕ। ਜਿਹੜਾ ਰਾਜਾ ਫੁਹਾਰਾ ਚੌਂਕ ਨਹੀਂ ਟੱਪਣ ਦਿੰਦਾ ਸੀ ਤੇ ਫੁਹਾਰਾ ਚੌਂਕ ਟੱਪ ਜਾਂਦਾ ਸੀ ਤੇ ਫਿਰ ਪੁੱਟਾ ਗਰਾਊਂਡ ਲਿਆ ਕੇ ਕੁੱਟਦਾ ਸੀ ਪਾਣੀ ਮਾਰ ਮਾਰ ਕੇ, ਭੇ ਭੇ ਕੇ। ਅੱਜ ਉਹਨੂੰ ਤੁਸੀਂ ਕੁੱਟਦਾ ਦੇ ਮਹਿਲਾਂ 'ਚ ਆ ਬੈਠੇ, ਤੁਹਾਡੀ ਜਿੱਤ ਆ। ਇਸ ਤੋਂ ਵੱਡੀ ਜਿੱਤ ਨਹੀਂ ਜਿਹੜੇ ਰਾਜੇ ਨੂੰ ਇਹ ਹੰਕਾਰ ਸੀ ਵੀ ਜਿਹੜਾ ਮੇਰੀ ਫੁਹਾਰਾ ਚੌਂਕ ਵਾਲੀ ਲੀਹ ਟੱਪੂਗਾ, ਲਾਈਨ ਟੱਪੂਗਾ, ਉਹਨੂੰ ਮੈਂ ਕੁੱਟੂਗਾ। ਅੱਜ ਉਹਦੇ ਆ ਡੰਗ, ਉਹਦੀਆਂ ਪਾਣੀ ਵਾਲੀਆਂ ਤੋਪਾਂ ਉਹਦੇ ਮਹਿਲ ਬਚਾਉਣ ਤੇ ਲੱਗੀਆਂ, ਤੈਨੂੰ ਕੁੱਟਣ ਤੇ ਨਹੀਂ ਲੱਗੀਆਂ। ਇਹ ਤੁਹਾਡੀ ਜਿੱਤ ਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੂਜੀ ਗੱਲ ਸਾਥੀਓ, ਆਪਾਂ ਮੰਗਾਂ ਮਸਲਿਆਂ ਦੀ ਕਰਦੇ ਆ। ਮੇਰੇ ਤੋਂ ਸੀਨੀਅਰ ਬੁਲਾਰੇ ਸਾਰੇ ਬੋਲ ਕੇ ਗਏ ਨੇ, ਕੁਝ ਗੱਲਾਂ ਰਹਿ ਗਈਆਂ ਹੋਣਗੀਆਂ, ਮੈਨੂੰ ਸਾਰੀਆਂ ਦਾ ਵਿਸ਼ਲੇਸ਼ਣ ਕਰਨ ਨੂੰ ਉਹਨਾਂ ਨੇ ਬੋਲਣ ਨੂੰ ਕਿਹਾ। ਇੱਕ ਗੱਲ ਆ ਪੰਜਾਬ 'ਚ, ਤੁਸੀਂ ਇਹ ਧਿਆਨ ਨਾਲ ਸੁਣਨਾ, ਤੁਸੀਂ ਸੱਥਾਂ 'ਚ ਪਿੰਡਾਂ ਦੇ ਜਾ ਕੇ ਉਹਦਾ ਜਵਾਬ ਦੇਣਾ।
ਆਮ ਗੱਲ ਪਿੰਡਾਂ 'ਚ ਕਹੀ ਜਾਂਦੀ ਆ, ਜਾਂ ਇੱਥੋਂ ਦਾ ਪ੍ਰਸ਼ਾਸਨ ਇਹ ਡਰਾਉਂਦਾ ਵਾ, ਜਦੋਂ ਕੋਈ ਪੁੱਛ ਲੈ ਵੀ ਅੱਜ ਮੁਲਾਜ਼ਮਾਂ ਦਾ ਇਕੱਠ ਕਾਹਦੇ ਲਈ ਆਇਆ, ਇਹ ਕਹਿਣਗੇ ਤਨਖਾਹਾਂ ਵਧਾਉਣ ਲਈ ਇਕੱਠ ਕੀਤਾ, ਰੈਗੂਲਰ ਕਰਨ ਲਈ ਇਕੱਠ ਕੀਤਾ। ਇੱਥੇ ਗੱਲ ਨਹੀਂ ਹੈਗੀ, ਗੱਲ ਇਹ ਤੋਂ ਅੱਗੇ ਤੁਰੀ ਪਈ ਆ। ਅੱਜ ਤੁਸੀਂ ਆਪਦਾ ਰੁਜ਼ਗਾਰ ਰੈਗੂਲਰ ਕਰਾਉਣ ਲਈ ਨਹੀਂ ਆਏ, ਅੱਜ ਤੁਸੀਂ ਆਪਦਾ ਠੇਕਾ ਕਾਮੇ ਤਨਖਾਹਾਂ ਵਧਾਉਣ ਲਈ ਨਹੀਂ ਆਏ। ਜੇ ਆ ਗੱਲ ਇਹ ਤੋਂ ਤੁਰੀ ਪਈ ਆ, ਆਹਲੂਵਾਲੀਆ ਕਹਿੰਦਾ ਵੀ ਠੇਕਾ ਕਾਮੇ ਨਹੀਂ ਰਹਿਣ ਦੇਣੇ। ਆਹਲੂਵਾਲੀਆ ਦੀ ਰਿਪੋਰਟ ਕਹਿੰਦੀ ਆ ਸਰਕਾਰੀ ਅਦਾਰਾ ਨਹੀਂ ਛੱਡਣਾ, ਪਰ ਅਸੀਂ ਕੀ ਕਹਿੰਦੇ ਆ ਵੀ ਠੇਕਾ ਕਾਮੇ ਰੈਗੂਲਰ ਕਰੋ, ਚਾਹੇ ਉਹ ਲਿਸਟਮੈਂਟ ਕੰਪਨੀਆਂ, ਸੁਸਾਇਟੀਆਂ, ਠੇਕੇਦਾਰਾਂ ਰਾਹੀਂ ਰੱਖੇ ਹੋਣ। ਅਸੀਂ ਕਹਿੰਦੇ ਆ ਵੀ ਵਿਭਾਗ 'ਚ ਨਵੀਆਂ ਪੋਸਟਾਂ ਸਿਰਜੋ। ਅਸੀਂ ਕਹਿੰਦੇ ਆ ਵੀ ਸਾਨੂੰ ਬਰਾਬਰ ਤਨਖਾਹ ਦਿਓ। ਇਹਦਾ ਮਤਲਬ ਕੀ ਬਣਦਾ? ਜੇ ਅਸੀਂ ਰੈਗੂਲਰ ਹੁੰਨੇ ਆ ਤੇ ਸਰਕਾਰੀ ਅਦਾਰਾ ਬਚਦਾ, ਜੇ ਨਵੀਂ ਭਰਤੀ ਹੁੰਦੀ ਆ ਤੇ ਸਰਕਾਰੀ ਅਦਾਰਾ ਚੱਲੂਗਾ, ਜੇ ਸਾਨੂੰ ਤਨਖਾਹ ਵਧੀਆ ਮਿਲਦੀ ਆ ਤੇ ਸਾਡੇ ਪੜ੍ਹੇ ਲਿਖੇ ਨੌਜਵਾਨ ਨੂੰ ਰੁਜ਼ਗਾਰ ਮਿਲੂਗਾ। ਇਹ ਮੰਗ ਇਕੱਲੀ ਸਾਡੀ ਨਹੀਂ, ਇਹ ਮੰਗ ਲੋਕਾਂ ਦੀ ਆ, ਲੋਕਾਂ ਨਾਲ ਜੁੜੀ ਆ। ਦੂਜੀ ਗੱਲ, ਅੱਜ ਸਾਡੇ ਕਿਸਾਨ ਬੈਠੇ ਨੇ ਸੜਕਾਂ ਤੇ, ਤੇ ਸਾਡੇ ਪਿੰਡਾਂ ਦੇ ਲੋਕ ਜਾਂ ਇਹ ਸਰਕਾਰ ਜਿਹੜੀ ਉੱਥੋਂ ਕੈਪਟਨ ਆ ਜਾਂ ਇੱਥੋਂ ਦਾ ਮੋਦੀ ਹਕੂਮਤ ਆ, ਉਹ ਕੀ ਕਹਿੰਦੀ ਆ ਵੀ ਕਿਸਾਨ ਤਾਂ ਸਿੱਧਾ ਆਪਦੇ ਜਿਣਸ ਦੇ ਮੁੱਲਾਂ ਵਾਸਤੇ ਲੜ ਰਹੇ ਨੇ। ਉਹ ਬਸ ਇਸ ਵਾਸਤੇ ਲੜ ਰਹੇ ਨੇ ਕਿ ਸਰਕਾਰੀ ਰੇਟ ਰਵੇ ਝੋਨੇ, ਕਣਕ ਜਾਂ ਦਾਲਾਂ ਦਾ। ਇਹ ਗੱਲ ਉੱਥੇ ਨਹੀਂ ਗੀ, ਉਹ ਲੜ ਰਹੇ ਨੇ ਲੋਕਾਂ ਵਾਸਤੇ। ਜੇਕਰ ਸਾਡਾ ਸਰਕਾਰੀ ਰੇਟ ਨਹੀਂ ਰਹਿੰਦਾ, ਵੱਡੀਆਂ ਬਹੁ ਕੰਪਨੀਆਂ, ਕਾਰਪੋਰੇਟ ਕੰਪਨੀਆਂ ਆਉਣਗੀਆਂ, ਮਹਿੰਗੇ ਭਾਅ ਤੁਹਾਡੇ ਤੋਂ ਕਣਕ ਸਸਤੇ ਭਾਅ ਲੈ ਕੇ, ਸਸਤੇ ਭਾਅ ਜੀਰੀ ਲੈ ਕੇ ਮਹਿੰਗੇ ਭਾਅ ਤੁਹਾਨੂੰ ਵੇਚਣਗੀਆਂ। ਫੇਰ ਇਹ ਮੰਗ ਲੋਕਾਂ ਦੀ ਜੁੜਦੀ ਆ। ਜੇ ਕਿਸਾਨ ਦੀ ਜੀਰੀ ਵਿਕਦੀ ਆ ਸਰਕਾਰੀ ਰੇਟ ਤੇ, ਜੇ ਉਹ 18 ਰੁਪਏ ਵਿਕਦੀ ਆ ਤੇ ਉਹ ਸਰਕਾਰੀ ਬਾਜ਼ਾਰੀ ਰੇਟ 'ਤੇ 20-22 ਰੁਪਏ ਮਿਲ ਜਾਂਦੀ ਆ। ਤੇ ਜਦੋਂ ਕੰਪਨੀਆਂ ਕੋਲ ਆਉਣੀ ਆ, ਉਹ ਜੀਰੀ 5-4 ਰੁਪਏ ਵਿਕੂਗੀ, ਨਾਲੇ ਕਿਸਾਨੀ ਮਰੂਗੀ, ਨਾਲੇ ਜਵਾਨੀ ਮਰੂਗੀ। ਤੇ ਫੇਰ ਜਦੋਂ ਤੁਸੀਂ ਸ਼ਹਿਰਾਂ 'ਚ ਉਹੀ ਜੀਰੀ ਲੈਣ ਗਏ, ਉਹੀ ਝੋਨਾ ਲੈਣ ਗਏ, ਉਹੀ ਕਣਕ ਦਾ ਆਟਾ ਲੈਣ ਗਏ, ਉਹੀ ਫਿਰ 100-150 ਦੀ ਸੂਈ ਤੇ ਚੜੂਗਾ। ਇਹ ਮੰਗ ਲੋਕਾਂ ਵਾਸਤੇ ਆ, ਇਹ ਭੁਲੇਖਾ ਵਾ ਵੀ ਅਸੀਂ ਆਪਦੇ ਵਾਸਤੇ ਲੜਦੇ ਆ। ਜਦੋਂ ਜਿਹੜੇ ਸਾਡੇ ਅਦਾਰੇ ਆ, ਜੇ ਸਾਡੇ ਸਕੂਲ ਨਾ ਬਚੇ, ਜੇ ਸਾਡੇ ਪਾਣੀ ਵਾਲੇ ਜਲ ਘਰ ਨਾ ਬਚੇ, ਜੇ ਸਾਡੀ ਬਿਜਲੀ ਨਾ ਬਚੀ, ਜੇ ਸਾਡੇ ਥਰਮਲ ਪਲਾਂਟ ਨਾ ਬਚੇ, ਤੇ ਫੇਰ ਮਿੱਤਰੋ ਇਹ ਤੋਂ ਭਿਅੰਕਰ ਨਤੀਜੇ ਨਿਕਲਣਗੇ। ਉਹ ਕੰਪਨੀਆਂ ਨਾਲੇ ਸਾਡੇ ਅਦਾਰਿਆਂ ਦੇ ਕਬਜ਼ੇ ਵੀ ਕਰਨਗੀਆਂ ਤੇ ਫਿਰ ਮਹਿੰਗੇ ਰੇਟ ਸਾਨੂੰ ਵੇਚਣਗੀਆਂ। ਜਿਹੜੇ ਅਦਾਰੇ ਪ੍ਰਾਈਵੇਟ ਹੋਏ ਨੇ, ਉਹਨਾਂ ਅਦਾਰਿਆਂ ਦਾ ਹਾਲ ਦੇਖ ਲਓ। ਬਿਜਲੀ ਪ੍ਰਾਈਵੇਟ ਹੋਈ ਆ, ਸਰਕਾਰੀ ਥਰਮਲ ਬੰਦ ਕਰਕੇ ਤੇ ਜਿਹੜੇ ਪ੍ਰਾਈਵੇਟ ਥਰਮਲ ਆ, ਜਿਨ੍ਹਾਂ ਕੋਲ ਲਾਕਡਾਊਨ ਦੇ ਦੌਰਾਨ ਸਾਰੀ 17 ਦਾ 10% ਬਿਜਲੀ ਖਰੀਦੀ ਆ ਤੇ ਉਹਨਾਂ ਨੂੰ ਜਿਹੜਾ ਰੇਟ ਦਿੱਤਾ, ਸਾਰੀ ਬਿਜਲੀ ਦਾ ਦਿੱਤਾ, ਜਿੰਨੇ ਥਰਮਲ ਪਲਾਂਟ ਪੈਦਾ ਕਰਦੇ ਨੇ। 1500 ਕਰੋੜ ਰੁਪਈਆ ਸਾਲ ਦਾ ਉਹਨਾਂ ਦਾ ਫ੍ਰੀ ਦਾ ਖਾਤੇ ਦਿੱਤਾ ਬਿਜਲੀ ਦਾ। ਦੂਜੀ ਗੱਲ, ਜੇ ਸਾਡੇ ਪਾਣੀ ਵਾਲੇ ਮਹਿਕਮੇ ਨਾਲ ਰਹੇ, ਸਾਡਾ ਸਿੱਖਿਆ ਡਿਪਾਰਟਮੈਂਟ ਕੀ ਕਹਿੰਦਾ? ਇਹ ਰੋਜ਼ ਬਕਵਾਸ ਕਰਦੇ ਨੇ ਟੀਵੀਆਂ ਤੇ, ਅਸੀਂ ਸਿੱਖਿਆ 'ਚ ਇੰਨੇ ਮਾਸਟਰ ਭਰਤੀ ਕਰਾਂਗੇ। ਸਾਡੇ ਵਿੱਚ ਮਾਸਟਰਾਂ ਦੀ ਜਥੇਬੰਦੀ ਰਲੀ ਹੋਈ ਆ, ਉਹ ਕੰਪਨੀ ਰਾਹੀਂ ਰੱਖੇ ਹੋਏ ਨੇ। ਵੀ ਜਿਹੜਾ ਸਿੱਖਿਆ ਦੇਣ ਵਾਲਾ ਤੁਸੀਂ ਕੰਪਨੀ 'ਚ ਰੱਖ ਲਿਆ, ਜਿਹਨੂੰ ਮਾਨਸਿਕ ਸਥਿਤੀ ਪਰੇਸ਼ਾਨੀ ਰਹੂਗੀ ਸਦਾ ਵੀ ਮੈਂ ਰੈਗੂਲਰ ਹੋਣਾ ਜਾਂ ਨਹੀਂ ਹੋਣਾ, ਉਹ ਸਾਡੇ ਬੱਚੇ ਨੂੰ ਕਿਵੇਂ ਸਹੀ ਤਰੀਕੇ ਨਾਲ ਪੜ੍ਹਾ ਸਕੂਗਾ? ਸਿੱਖਿਆ ਭਰਤੀ, ਨਵੀਂ ਸਿੱਖਿਆ ਭਰਤੀ ਕਹਿੰਦੀ ਆ ਵੀ ਅਸੀਂ ਸਿਰਫ ਸਕੂਲਾਂ 'ਚ ਜਿਹੜੀਆਂ ਸਕਰੀਨਾਂ ਲਾਵਾਂਗੇ, ਮਾਸਟਰ ਭਰਤੀ ਨਹੀਂ ਕਰਨੇ। ਚੰਡੀਗੜ੍ਹ ਤੋਂ ਸਿਲੇਬਸ ਚੱਲਿਆ ਕਰੂਗਾ। ਜਿਹੜੇ ਜਵਾਕ ਨੂੰ ਸਕਰੀਨ ਤੇ ਸਮਝ ਆਉਂਦੀ ਆ ਸਮਝ ਲੈ, ਜਿਹਨੂੰ ਨਹੀਂ ਸਮਝ ਆਉਂਦੀ ਉਹ ਅਨਪੜ੍ਹ ਰਹਿ ਲੇ। ਇਹਦਾ ਮੰਗਾਂ ਮਸਲਿਆਂ ਦਾ ਮਤਲਬ ਆ ਵੀ ਜੇਕਰ ਇਹਨਾਂ ਦੇ ਜਵਾਕ ਪੜ੍ਹਨਗੇ, ਸਾਡੀਆਂ ਨੀਤੀਆਂ ਪਾਲਿਸੀਆਂ ਸਮਝਣਗੇ ਤੇ ਫੇਰ ਸੰਘਰਸ਼ਾਂ ਦੇ ਵਿੱਚ ਪੈਣਗੇ, ਸਾਨੂੰ ਪਿੰਡਾਂ 'ਚ ਘੇਰਨਗੇ। ਇਸ ਕਰਕੇ ਸਾਨੂੰ ਅਨਪੜ੍ਹ ਰੱਖਣਾ ਚਾਹੁੰਦੇ ਆ। ਦੂਜੀ ਗੱਲ ਸਾਥੀਓ, ਜਿਹੜੇ ਨਵੇਂ ਕਾਨੂੰਨ ਲਿਆਂਦੇ ਨੇ ਸਰਕਾਰ ਨੇ, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਕਿਰਤ ਕਾਨੂੰਨ ਦੀ। ਜਿਹੜਾ ਕਿਰਤ ਕਾਨੂੰਨ 2019 ਲਿਆਏ ਆ, ਕਿਰਤ ਕਾਨੂੰਨ 1948 ਐਕਟ ਆ ਜਿਹੜਾ, ਉਹਨੂੰ ਤੋੜ ਕੇ ਇਹਨਾਂ ਨੇ ਦੋ ਕਿਰਤ ਕਾਨੂੰਨ ਨਵੇਂ ਲਿਆਂਦੇ। ਇੱਕ ਕਿਰਤ ਕਾਨੂੰਨ 2019, ਇੱਕ ਕਿਰਤ ਕਾਨੂੰਨ ਕੋਡ 2020। 19 ਵਾਲਾ ਜਿਹੜਾ 1948 ਵਾਲਾ ਕਿਰਤ ਕਾਨੂੰਨ ਸੀ, ਉਹ ਸਾਰਿਆਂ ਨੂੰ ਤਨਖਾਹ ਯਾਨੀ ਕਿ ਡੀਸੀ ਰੇਟ, ਘੱਟੋ ਘੱਟ ਮਿਨੀਮਮ ਰੇਟ ਦੇਣ ਦੀ ਗੱਲ ਕਰਦਾ ਸੀ। ਉਹ ਯੂਨੀਅਨ ਬਣਾਉਣ ਦਾ ਅਧਿਕਾਰ ਦਿੰਦਾ ਸੀ, ਉਹ ਆਪਦਾ ਰੋਸ ਪ੍ਰਗਟਾਵਾ ਕਰਨ ਦਾ ਅਧਿਕਾਰ ਦਿੰਦਾ ਸੀ। ਉਹ ਬੰਦੇ ਕੱਢਣ ਵਾਸਤੇ ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ ਸੀ। ਜਿਹੜਾ 2019 ਕਿਰਤ ਕਾਨੂੰਨ ਲਿਆਏ ਆ, ਉਹਦੇ 'ਚ ਇਹਨਾਂ ਨੇ ਸ਼ਰਤਾਂ ਲਾਤੀਆਂ ਵੀ ਕੋਈ ਵੀ ਜਥੇਬੰਦੀ ਜੇ ਕਿਸੇ ਨੇ ਧਰਨਾ ਲਾਉਣਾ ਤਾਂ 60 ਦਿਨ ਪਹਿਲਾਂ, ਯਾਨੀ ਕਿ 2 ਮਹੀਨੇ ਪਹਿਲਾਂ ਉਹਨੂੰ ਧਰਨੇ ਦਾ ਨੋਟਿਸ ਦੇਣਾ ਪਊਗਾ। ਦੂਜੀ ਗੱਲ ਉਹਦੇ 'ਚ ਮੜਤੀ ਵੀ ਜਿਹੜਾ ਵੀ ਕੋਈ ਨਵੀਂ ਜਥੇਬੰਦੀ ਆਪਦੀ ਬਣਾਊਗਾ, ਜਿਹੜਾ 2020 ਆ ਵੀ ਜਿਹੜਾ ਨਵੀਂ ਜਥੇਬੰਦੀ ਬਣਾਊਗਾ, ਉਹ ਜਿਹੜੇ ਵੀ ਅਦਾਰੇ 'ਚ ਕੰਮ ਕਰਦਾ, ਚਾਹੇ ਉਹ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, 1000 ਦਿਨ ਤੱਕ ਉਹ ਜਥੇਬੰਦੀ ਨਹੀਂ ਬਣਾ ਸਕਦਾ। ਜੇ ਉਹਨੇ ਜਥੇਬੰਦੀ ਬਣਾਉਣੀ ਆ, 1000 ਦਿਨ ਤੋਂ ਬਾਅਦ ਉਹਨੂੰ 10% ਜਿਹੜੇ ਉਹਦੇ ਅਦਾਰੇ 'ਚ ਕੰਮ ਕਰਦੇ ਆ ਉਹਨਾਂ ਦੀ ਯਾਨੀ ਕਿ ਹਾਸਲ ਹੋਣੀ ਚਾਹੀਦੀ ਆ ਹਮਾਇਤ। ਉਹ ਤੋਂ ਅੱਗੇ ਇਹਨਾਂ ਕੀ ਲਿਖਿਆ ਵੀ ਜਿਹੜੀ ਜਥੇਬੰਦੀ ਨੇ ਧਰਨਾ ਮੁਜ਼ਾਹਰਾ ਕਰਨਾ, ਜੇ ਉਹਨਾਂ ਦੇ ਸੂਬਾ ਆਗੂਆਂ ਤੇ ਜਾਂ ਉਹਨਾਂ ਦੇ ਜ਼ਿਲ੍ਹਾ ਆਗੂਆਂ ਤੇ ਕੇਸ ਜਾਂ ਕੋਰਟ 'ਚ ਚੱਲਦੇ, ਉਹ ਓਨਾ ਚਿਰ ਧਰਨਾ ਮੁਜ਼ਾਹਰਾ ਨਹੀਂ ਲਾ ਸਕਦੇ। ਉਸ ਤੋਂ ਅੱਗੇ ਗੱਲ, ਇਹਨਾਂ ਨੇ ਕਿਰਤ ਕਾਨੂੰਨ ਹੀ ਉਡਾਤਾ। ਜਿਹੜੀ ਆਪਾਂ ਗੱਲ ਕਰਦੇ ਵੀ ਸਾਡੇ ਤੇ ਕਿਰਤ ਕਾਨੂੰਨ ਲਾਗੂ ਨੇ ਬਹੁਤੇ ਵਿਭਾਗਾਂ ਤੇ, ਘੱਟੋ ਘੱਟ ਤਨਖਾਹ ਦੇ, ਉਹਨਾਂ 'ਚ ਇਹਨਾਂ ਨੇ ਇਹ ਗੱਲ ਲੈ ਆਂਦੀ ਵੀ ਜੇ ਅਸੀਂ ਬਹੁਤ ਕੰਪਨੀਆਂ ਜਿਹੜੀਆਂ ਇਹਨਾਂ ਦੇ ਬਿਰਲੇ, ਅੰਬਾਨੀ, ਅਡਾਨੀ ਦੀਆਂ ਨੇ, ਜਿਨ੍ਹਾਂ ਨੇ ਮਹਿਕਮੇ ਆਪਦੇ ਹੱਥ 'ਚ ਲੈਣੇ ਨੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਫਲਾਨਾ ਡਿਪਾਰਟਮੈਂਟ ਪ੍ਰਾਈਵੇਟ ਕਰਾਂਗੇ, ਅੰਬਾਨੀ ਵਰਗੇ ਕਹਿੰਦੇ ਨੇ ਵੀ ਫਿਰ ਅਸੀਂ ਤਨਖਾਹ ਆਪਦੇ ਹਿਸਾਬ ਨਾਲ ਦੇਵਾਂਗੇ, ਅਸੀਂ ਆਪਦੇ ਹਿਸਾਬ ਨਾਲ ਬੰਦਾ ਕੱਢਾਂਗੇ, ਅਸੀਂ ਆਪਦੇ ਹਿਸਾਬ ਨਾਲ ਬੰਦਾ ਰੱਖਾਂਗੇ, ਸਾਡੇ ਗੇਟ ਮੂਹਰੇ, ਦਫ਼ਤਰ ਮੂਹਰੇ ਕੋਈ ਧਰਨਾ ਨਹੀਂ ਲਾ ਸਕਦਾ, ਤੁਸੀਂ ਕਿਰਤ ਕਾਨੂੰਨਾਂ 'ਚ ਸੋਧਾਂ ਕਰੋ। ਇਸ ਕਰਕੇ ਉਹਨਾਂ ਨੇ ਸੋਧਾਂ ਕੀਤੀਆਂ। ਭਰਾਓ, ਇਹ ਕਿਰਤ ਕਾਨੂੰਨ ਨੂੰ ਬਹਾਲ ਕਰਾਉਣ ਦੀ ਲੜਾਈ ਆ, ਇੱਥੇ ਕੱਚੇ ਕਾਮਿਆਂ ਨੂੰ ਪੱਕੇ ਕਰਾਉਣ ਦੀ ਲੜਾਈ ਆ। ਗੱਲ ਇੱਥੇ ਨਹੀਂ ਰੁਕਣੀ, ਗੱਲ ਇਸ ਤੋਂ ਵੀ ਅੱਗੇ ਆ ਗਈ ਆ। 2003 ਬਿਜਲੀ ਐਕਟ ਲੈ ਆਏ ਨੇ ਉਹ, ਫਿਰ 2020 ਬਿਜਲੀ ਐਕਟ ਲੈ ਆਏ ਆ। ਜਿਹੜੀਆਂ 2003 'ਚ ਮਾੜੀਆਂ ਮੋਟੀਆਂ ਸਹੂਲਤਾਂ ਮਿਲਦੀਆਂ ਸੀ, ਉਹਨਾਂ ਨੂੰ ਵੀ 2020 'ਚ ਛਿੱਕੇ ਟੰਗਤਾ। ਉਹ ਕਹਿੰਦੇ ਨੇ ਸਰਕਾਰੀ ਥਰਮਲ ਬੰਦ ਕਰਾਂਗੇ, ਜਿਹੜੀ SCBC ਨੂੰ 200 ਯੂਨਿਟ ਮਾਫ ਸੀ ਉਹ ਬੰਦ ਕਰਾਂਗੇ, ਅਸੀਂ ਸਾਰਿਆਂ ਨੂੰ ਬਰਾਬਰ ਕਰਾਂਗੇ। ਕਿਸਾਨਾਂ ਨੂੰ ਅਸੀਂ ਜਿਹੜੀ ਬਿਜਲੀ ਦਿੰਦੇ ਆ ਮੋਟਰਾਂ ਤੇ, ਉਹ ਕੋਲੇ ਵਾਲੀ ਜਾਂ ਪਾਣੀ ਵਾਲੀ ਬਿਜਲੀ ਨਹੀਂ ਮਿਲੂਗੀ, ਉਹ ਬਿਜਲੀ ਮਿਲੂਗੀ ਸੂਰਜੀ। ਕਿਸਾਨ ਵੱਡੇ ਵੱਡੇ ਪ੍ਰੋਜੈਕਟ ਲਾਉਣ ਸੂਰਜ ਵਾਲੇ ਤੇ ਆਪਦੀਆਂ ਮੋਟਰਾਂ ਤੋਂ ਚਲਾਉਣ। ਗੱਲ ਇਸ ਤੋਂ ਵੀ ਅੱਗੇ ਆ ਕਿ 50,000 ਪੋਸਟ ਹੀ ਖਤਮ ਕਰਤੀ ਬਿਜਲੀ ਡਿਪਾਰਟਮੈਂਟ ਚੋਂ। ਗੱਲ ਇੱਥੇ ਰੁਕਣ ਵਾਲੀ ਨਹੀਂ, ਬਿਜਲੀ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੇ ਹੱਥ ਕੰਡੇ ਚੱਲ ਪਏ ਨੇ। ਅੱਗੇ ਜੇ ਕਿਸੇ ਬਿਜਲੀ ਬੋਰਡ ਨੇ ਪ੍ਰਾਈਵੇਟ ਆਪਣੇ ਬਿਜਲੀ ਡਿਪਾਰਟਮੈਂਟ ਤੇ ਕੰਮ ਕਰਨਾ ਸੀ ਤੇ ਬਿਜਲੀ ਸਾਡੀ ਪੰਜਾਬ ਗਵਰਨਮੈਂਟ ਦੇ ਅੰਡਰ ਸੀ, ਉਹਨੂੰ ਪੰਜਾਬ ਗਵਰਨਮੈਂਟ ਦਾ ਸਮਝੌਤਾ ਕਰਨਾ ਪੈਂਦਾ ਸੀ ਅੱਡ, ਤੇ ਜਿਹੜਾ ਸੈਂਟਰ ਦੇ ਵਿੱਚ ਮੁਲਾਜ਼ਮ ਬੈਠੇ ਜਾਂ ਇਹਨਾਂ ਦੇ ਮੰਤਰੀ ਪੈਂਦੇ, ਉਹਨਾਂ ਨੂੰ ਅੱਡ ਚੜਾਵਾ ਦੇਣਾ ਪੈਂਦਾ ਸੀ। ਹੁਣ ਮੋਦੀ ਨੇ ਕਾਨੂੰਨ ਹੀ ਚੱਕ ਲਿਆ ਵੀ ਬਿਜਲੀ ਰਾਜਾਂ ਦੇ ਅੰਡਰ ਨਹੀਂ ਰਹੂਗੀ, ਸੈਂਟਰ ਦੇ ਅੰਦਰ ਕਰਾਂਗੇ। ਸੈਂਟਰ ਦੇ ਅੰਦਰ ਉਹ ਕੰਪਨੀਆਂ ਸਿੱਧਾ ਮੋਦੀ ਨਾਲ ਕਰਨਗੀਆਂ ਵੀ ਤੂੰ ਲੈਣਾ ਲੂਣਾ ਕਿੰਨਾ ਹਿੱਸਾ ਦੱਸ, ਪ੍ਰਾਈਵੇਟ ਕਰ ਬਿਜਲੀ। ਫਿਰ ਬਿਜਲੀ ਦਾ ਜਿਹੜਾ ਵੰਡ ਪ੍ਰਣਾਲੀ ਸੀ, ਅੱਗੇ ਇੱਥੋਂ ਦੀ ਰੈਗੂਲਰ ਅਥਾਰਟੀ ਕਹਿੰਦੀ ਸੀ ਬਿਜਲੀ ਬੋਰਡ ਦੀ, ਹੁਣ ਵੰਡ ਪ੍ਰਣਾਲੀ ਵੀ ਇਹ ਅੰਬਾਨੀ ਅਡਾਨੀ ਦੇਖਿਆ ਕਰੂਗਾ ਵੀ ਰੋਪੜ ਨੂੰ ਬਿਜਲੀ ਦੇਣੀ ਹੈ ਕਿ ਨਹੀਂ ਦੇਣੀ। ਦੂਜੀ ਗੱਲ ਇਸ ਤੋਂ ਅੱਗੇ, ਤੁਹਾਡੇ ਘਰਾਂ ਦੇ ਬਾਹਰ ਮੀਟਰ ਲਾਤੇ ਨੇ ਬੱਤੀਆਂ ਵਾਲੇ, ਉਹ ਰਾਤ ਨੂੰ ਜਗਮਗ ਕਰਦੇ ਨੇ ਤਾਂ ਆਪਣਾ ਬਿੱਲ ਵੀ ਘਾਊ ਮਾਊ ਕਰਦਾ ਵੀ ਕਿੰਨੇ ਯੂਨਿਟ ਆਉਣਗੇ। ਤੇ ਉਹ ਬਿੱਲ ਹੁਣ ਤੁਹਾਡੇ ਮੀਟਰ ਦੀ ਰੀਡਿੰਗ ਨਾਲ ਨਹੀਂ ਆਇਆ ਕਰਨੇ, ਤੁਹਾਡੇ ਘਰ ਦੇ ਸੂਆਂ ਨਾਲ ਤੇ ਬਲਬਾਂ ਨਾਲ ਆਇਆ ਕਰਨੇ ਆ। ਜੇ ਤੁਹਾਡੇ ਘਰ ਦਾ ਲੋਡ 2 ਕਿਲੋ ਵਾਟ ਆ ਤੇ 2 ਕਿਲੋ ਵਾਟ ਦਾ ਬਿੱਲ ਤੁਹਾਡੇ ਘਰੇ ਮਹੀਨੇ ਦੇ ਪਹੁੰਚ ਜਾਣਾ, ਚਾਹੇ ਤੁਸੀਂ ਯੂਨਿਟ ਫੂਕੀ ਆ 10, ਚਾਹੇ ਯੂਨਿਟਾਂ ਫੂਕੀਆਂ 100, ਕਿਲੋ ਵਾਟ ਜਿਹੜਾ ਲੋਡ ਦੇ ਮੁਤਾਬਕ ਬਿਜਲੀ ਦਾ ਬਿੱਲ ਆਇਆ ਕਰੂਗਾ। ਤੇ ਸੰਘੀ ਚਾਰੇ ਬੰਨੇ ਘੁੱਟੀ ਜਾਂਦੇ ਆ। ਉਸ ਤੋਂ ਵੀ ਅੱਗੇ ਇੱਕ ਗੱਲ ਆ ਗਈ, ਤੁਸੀਂ ਇੱਥੇ ਬੈਠੇ ਹੋ, ਰਸਤੇ 'ਚ ਆਉਂਦੇ ਕਈਆਂ ਨੇ ਪਾਣੀ ਮੰਗਿਆ, ਸਾਡੇ ਕੋਈ ਪਾਣੀ ਦਾ ਪ੍ਰਬੰਧ ਕਰੋ, ਤੇ ਆ ਵੀ ਰਹੇ ਨੇ ਤੁਹਾਡੇ ਸਾਹਮਣੇ ਥਰਮਲ ਵਾਲੇ। ਰੋਟੀ ਤੋਂ ਬਚ ਜਾਂਗੇ, ਬਿਜਲੀ ਤੋਂ ਬਚ ਜਾਂਗੇ, ਪੱਖੀ ਝੱਲ ਲਾਂਗੇ, ਰੋਟੀ ਤੋਂ ਬਚ ਜਾਂਗੇ, 2 ਦਿਨ 4 ਦਿਨ ਹੋਰ ਕੁਝ ਖਾ ਲਾਂਗੇ, ਤੇ ਆਪਾਂ ਹੋਰ ਚੀਜ਼ਾਂ ਤੋਂ ਵੀ ਬਚ ਸਕਦੇ ਹਾਂ। ਤਨਖਾਹ ਨਾ ਮਿਲੀ, ਭੁੱਖੇ ਮਰ ਜਾਂਗੇ, 10-15 ਦਿਨ ਕੱਢ ਲਾਂਗੇ, ਪਰ ਜਿਹੜਾ ਕੁਦਰਤ ਦੀ ਦਾਤ ਆ ਸਾਡਾ, ਜਿਨ੍ਹਾਂ ਨੂੰ ਗੁਰੂ ਪੀਰਾਂ ਨੇ ਪਿਤਾ ਦਾ ਦਰਜਾ ਦਿੱਤਾ, ਉਹਨੂੰ ਵੀ ਇਹਨਾਂ ਨੇ ਘੜੀਸ ਲਿਆ। ਜਿਹੜੇ ਦੇਸ਼ 'ਚ ਇਹੋ ਜਿਹੀਆਂ ਸਰਕਾਰਾਂ ਆਪਦੇ ਪਿਤਾ ਨੂੰ ਵੇਚਣ ਲੱਗ ਜਾਣ ਤੇ ਆਪਦੀ ਮਾਂ ਨੂੰ ਵੇਚਣ ਲੱਗ ਜਾਣ, ਮਾਂ ਦਾ ਦਰਜਾ ਧਰਤੀ ਨੂੰ ਦਿੱਤਾ, ਉਹ ਸਰਕਾਰਾਂ ਬਹੁਤਾ ਚਿਰ ਲੋਕਾਂ ਦੇ ਅੱਗੇ ਖੜਦੀਆਂ ਨਹੀਂ ਗੀਆਂ। ਨਵਾਂ ਪਾਣੀ ਦਾ ਐਕਟ ਆ ਰਿਹਾ 2020 ਤੋਂ ਬਾਅਦ, ਆ ਕਿਸਾਨਾਂ ਦੇ ਘੋਲ ਤੋਂ ਬਾਅਦ, kisan ordinances ਤੋਂ ਬਾਅਦ ਪਾਣੀ ਐਕਟ ਆ ਰਿਹਾ। ਉਹਦੇ ਤੇ ਕੀ ਕਹਿੰਦੇ ਨੇ ਵੀ ਜਿਹੜੀਆਂ ਪਿੰਡਾਂ ਦੀਆਂ ਟੈਂਕੀਆਂ ਪੰਚਾਇਤਾਂ ਨੂੰ ਦੇ ਦਿਓ। ਗੱਲ ਇੱਥੇ ਨਹੀਂ ਖੜਨੀ, ਟੈਂਕੀਆਂ ਪੰਚਾਇਤਾਂ ਕੋਲ ਨਹੀਂ ਰਹਿਣੀਆਂ, ਟੈਂਕੀਆਂ ਜਾਣੀਆਂ ਅੰਬਾਨੀ ਅਡਾਨੀਆਂ ਕੋਲ। ਸਾਡੇ ਡਿਪਾਰਟਮੈਂਟ ਨੇ ਕਲੀਅਰ ਕਹਿਤਾ ਵੀ 11 ਕੰਪਨੀਆਂ ਲਿਆਵਾਂਗੇ ਪੰਜਾਬ 'ਚ ਤੇ 11 ਸਰਕਲਾਂ 'ਚ ਵੰਡਾਂਗੇ। ਗੱਲ ਉਸ ਤੋਂ ਅੱਗੇ ਤੁਰ ਪਈ। ਗੱਲ ਉਸ ਤੋਂ ਅੱਗੇ ਕੀ ਤੁਰੀ ਵੀ ਜਿਹੜਾ ਪਾਣੀ ਆ ਪਿੰਡ ਦਾ, ਉਹ ਕੰਪਨੀ ਨੂੰ ਅਸੀਂ ਠੇਕੇ ਤੇ ਦੇਵਾਂਗੇ। ਗੱਲ ਉਸ ਤੋਂ ਵੀ ਅੱਗੇ ਤੁਰ ਪਈ, ਸਾਡੇ ਜੁਝਾਰੂ ਸਾਥੀ ਜਾਣਦੇ ਨੇ, ਅਧਿਕਾਰੀ ਕਹਿੰਦੇ ਨੇ ਵੀ ਪਿੰਡਾਂ 'ਚ ਜਾਓ, ਜਿਹਦੇ ਘਰੇ ਟੂਟੀ ਲੱਗੀ ਆ ਉਹਦਾ ਆਧਾਰ ਕਾਰਡ ਵੀ ਲਿਆਓ, ਜਿਹਦੇ ਘਰੇ ਨਲਕਾ ਲੱਗਾ ਉਹਦਾ ਆਧਾਰ ਕਾਰਡ ਵੀ ਲਿਆਓ, ਜਿਹਦੇ ਘਰੇ ਬੋਰ ਲੱਗਾ ਉਹਦਾ ਆਧਾਰ ਕਾਰਡ ਵੀ ਲਿਆਓ। ਗੱਲ ਕਿੰਨੀ ਖਾਨੇ ਤੇ ਸਾਡੇ ਸਮਝ ਆਉਣੀ ਚਾਹੀਦੀ ਆ ਵੀ ਜੇ ਸਾਡੇ ਟੂਟੀ ਦਾ ਪਾਣੀ ਪੀਂਦਾ ਸਾਡੇ ਮਹਿਕਮੇ ਦਾ, ਤੇ ਆਧਾਰ ਕਾਰਡ ਫਿਰ ਉਹਦਾ ਹੀ ਚਾਹੀਦਾ ਜਿਹੜਾ ਆਪਦੇ ਪਰਸਨਲ ਚੀਜ਼ਾਂ ਦਾ, ਨਲਕੇ ਬੋਰਾਂ ਦਾ ਪਾਣੀ ਪੀਂਦਾ, ਉਹਦਾ ਆਧਾਰ ਕਾਰਡ ਕੀ ਕਰਨਾ? ਉਹਦਾ ਆਧਾਰ ਕਾਰਡ ਤੁਹਾਨੂੰ ਅਸੀਂ ਦੱਸਦੇ ਆ। ਕੰਪਨੀ ਕਹਿੰਦੀ ਵੀ ਜਾਂ ਤਾਂ 100% ਕਨੈਕਸ਼ਨ ਕਰ ਦਿਓ, 100% ਕਨੈਕਸ਼ਨ ਹੁੰਦੇ ਨੇ। ਸਾਡੇ ਜ਼ਿਮੀਂਦਾਰ ਤਬਕਿਆਂ ਦੇ ਬੋਰ ਹੈਗੇ ਨੇ, ਉਹਨਾਂ ਦੇ ਘਰੇ ਨਲਕੇ ਹੈਗੇ ਨੇ, ਨਹੀਂ ਟੂਟੀ ਦਾ ਪਾਣੀ ਪੀਂਦੇ। ਐਸਸੀ ਭਾਈਚਾਰਾ ਪਾਣੀ ਪੀਂਦਾ ਜ਼ਿਆਦਾ ਟੂਟੀਆਂ ਦਾ। ਉਹ ਕਹਿੰਦੇ ਨੇ ਵੀ ਜੇ ਤੁਸੀਂ ਨਹੀਂ 100% ਕਨੈਕਸ਼ਨ ਕਰ ਸਕਦੇ, ਸਾਨੂੰ ਇੰਨਾ ਦੱਸੋ ਵੀ ਕਿਹੜੇ ਪਿੰਡ 'ਤੇ ਕਿੰਨੇ ਨਲਕੇ ਨੇ, ਕਿੰਨੇ ਬੋਰ ਨੇ। ਫਿਰ ਉਹ ਮਹੀਨੇ ਦਾ, ਫਿਰ ਉਹ ਸਾਲ ਦਾ, ਹੁਣ ਇੱਕ ਸਾਲ ਦਾ ਬੋਰ ਦਾ ਤੇ ਨਲਕੇ ਦਾ 250 ਰੁਪਇਆ ਟੈਕਸ ਪੰਜਾਬ ਗਵਰਨਮੈਂਟ ਨੇ ਤੁਹਾਡੇ ਸਿਰ ਮੜ੍ਹਨਾ, ਤੇ 250 ਰੁਪਇਆ ਟੈਕਸ ਨਹੀਂ ਰਹਿਣਾ। ਉਹਨਾਂ ਦਾ ਮਕਸਦ ਇਹ ਆ ਵੀ ਜਦੋਂ 250 ਰੁਪਇਆ ਇਹਨਾਂ ਨੂੰ ਸਾਲ ਦਾ ਟੈਕਸ ਆ ਗਿਆ, ਲੋਕਾਂ ਨਹੀਂ ਬੋਲਣਾ, ਫਿਰ ਅਸੀਂ 500 ਕਰਾਂਗੇ, ਲੋਕ ਚੰਗਿਆੜ ਮਾਰਨਗੇ, ਲੋਕ ਕਹਿਣਗੇ ਵੀ 500 ਬਿਜਲੀ ਦਾ ਆ ਗਿਆ ਤੇ 500 ਸਾਨੂੰ ਆ ਗਿਆ ਮੋਟਰ ਦਾ, ਇਹਦੇ ਨਾਲੋਂ ਚੰਗੀ ਆ ਟੂਟੀ ਲਵਾ ਲਈਏ 200 ਵਾਲੀ। ਫਿਰ 200 ਵਾਲੀ ਟੂਟੀ ਤੇ ਜਾਣਗੇ, ਬੋਰ ਨਹੀਂ ਚੱਲਣੇ, ਨਲਕੇ ਨਹੀਂ ਚੱਲਣੇ, ਫਿਰ ਉਹ ਟੂਟੀ ਜਾਊਗੀ 500-600 ਤੇ। ਪਾਣੀ ਵਾਲਾ ਐਕਟ ਆ ਰਿਹਾ। ਪਾਣੀ ਵਾਲਾ ਐਕਟ ਕਹਿੰਦਾ ਵੀ ਜਿੰਨੇ ਵੀ ਪੰਜਾਬ ਦੇ ਆਪਣੇ ਦਰਿਆ ਚੱਲਦੇ ਨੇ, ਪਹਿਲੀ ਰਿਟਰਨ 'ਚ ਦਰਿਆ ਦੇ 8-8 ਕਿਲੋਮੀਟਰ ਦੇ ਏਰੀਏ ਤੇ ਵੀ ਕਿਸੇ ਵੀ ਜ਼ਿਮੀਂਦਾਰ ਨੇ ਬੋਰ ਕਰਨਾ, ਕਿਸੇ ਨੇ ਨਲਕਾ ਕਰਨਾ, ਕਿਸੇ ਨੇ ਟਿਊਬਵੈੱਲ ਲਾਉਣਾ, ਉਹਦੀ ਪਰਮਿਸ਼ਨ ਕੰਪਨੀ ਕੋਲ ਲੈਣੀ ਪਊਗੀ। ਗੱਲ ਇਸ ਤੋਂ ਵੀ ਅੱਗੇ, ਉਹ ਕਹਿੰਦੇ ਵੀ ਜਿਹੜੀ ਦਰਿਆ ਤੇ ਧੁੰਦ ਪੈਦਾ ਹੁੰਦੀ ਹੈ ਇਸ ਧਰਤੀ ਤੇ, ਅਸੀਂ ਕਾਰਖਾਨੇ ਇੰਡਸਟਰੀ ਵਾਲੇ ਆ, ਕਾਰਖਾਨੇ ਕਰਕੇ ਗਰਮੈਸ਼ ਪੈਦਾ ਹੁੰਦੀ ਆ, ਗਰਮੈਸ਼ ਪੈਦਾ ਹੋ ਕੇ ਧੁੰਦ ਬਣਦੀ ਆ। ਜਦੋਂ ਅਸੀਂ ਦਰਿਆ ਦਾ ਪਾਣੀ ਮੁੱਲ ਲੈਂਦੇ ਆ, ਫਿਰ ਉਹ ਧੁੰਦ ਉੱਡ ਕੇ ਜ਼ਿਮੀਂਦਾਰਾਂ ਦੀ ਪੈਲੀ 'ਚ ਜਾਂਦੀ ਆ, ਫਿਰ ਅਸੀਂ ਧੁੰਦ ਦੇ ਵੀ ਪੈਸੇ ਲਵਾਂਗੇ, ਸਾਡਾ ਰਾਈਟ ਆ, ਧੁੰਦ ਦੇ ਪੈਸੇ ਵੀ ਲੈਣੇ ਨੇ ਤੁਹਾਡੇ ਕੋਲ ਹੁਣ। ਤੇ ਗੱਲ ਇੱਥੇ ਨਹੀਂ ਖੜਨੀ, ਗੱਲ ਉਸ ਤੋਂ ਵੀ ਅੱਗੇ ਆ। ਉਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ, ਸਾਡੇ ਘਰਾਂ ਨੂੰ ਪੈ ਗਏ। ਫਿਰ ਗੱਲ ਆਪਾਂ ਨੂੰ ਸਵਾਲ ਇੱਥੇ ਆ ਵੀ ਅਸੀਂ ਲੜ ਕੇ ਮਰਨਾ ਤੇ ਕੁੱਤੇ ਦੀ ਮੌਤ ਮਰਨਾ, ਸ਼ੇਰਾਂ ਦੀ ਮੌਤ ਮਰਨਾ ਤੇ ਗਿੱਦੜਾਂ ਦੀ ਮੌਤ ਮਰਨਾ, ਭਗਤ ਸਿੰਘ ਦੀ ਮੌਤ ਮਰਨਾ ਤੇ ਗਾਂਧੀ ਵਾਲੀ ਮੌਤ ਮਰਨਾ। ਇਸ ਕਰਕੇ ਸਾਥੀਓ, ਆਪਾਂ ਨੂੰ ਸਮਝਣ ਦੀ ਲੋੜ ਆ, ਆਪਾਂ ਭਗਤ ਸਿੰਘ ਦੇ ਵਾਰਸ ਆ। ਆਪਣਾ ਇਤਿਹਾਸ ਹੀ ਗੁਰੂ ਪੀਰਾਂ ਤੋਂ ਸਟਾਰਟ ਹੁੰਦਾ, ਜਿੱਥੇ ਇਹ ਕਹਿ ਦਿੰਦੇ ਆ ਵੀ ਈਨ ਕਬੂਲ ਨਹੀਂ, ਚਾਹੇ ਸਾਰਾ ਪਰਿਵਾਰ ਵਾਰਦੇ, ਸੱਤ ਜੀਰ ਵਾਰਤੇ, ਜੀ ਵਾਰਤੇ, ਪਰ ਈਨ ਨਹੀਂ ਕਬੂਲੀ। ਅਸੀਂ ਉਸ ਦੇਸ਼ ਦੇ ਵਸਿੰਦੇ ਆ, ਸਾਨੂੰ ਉਸ ਕੜੀ ਦੀ, ਉਸ ਨੀਤੀਆਂ ਦਾ ਵਿਰੋਧ ਕਰਨਾ ਪਊਗਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਇਹ ਤੁਹਾਡੇ ਕੋਲ ਇੱਥੇ ਨਹੀਂ ਖੜਨੇ, ਇਸ ਤੋਂ ਅੱਗੇ ਵੀ ਵਧਣੇ ਆ। ਸਾਡੀ ਜਿਹੜੀ ਦਿਹਾੜੀ ਆ ਉਹ 8 ਘੰਟੇ ਦੀ ਥਾਂ ਤੇ 12 ਘੰਟੇ ਕੰਮ ਲੈ ਸਕਦੇ ਆ ਸਾਡੇ ਕੋਲ। ਤੇ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਤਿਆਰੀ ਕਰਨੀ ਚਾਹੀਦੀ ਆ। ਅਸੀਂ ਟੀਚਾ ਮਿੱਥਿਆ ਸੀ ਠੇਕਾ ਕਾਮੇ ਨੇ ਤੇ ਟੰਕੇ ਦੀ ਜ਼ੋਰ ਤੇ ਸਾਨੂੰ ਪਤਾ ਸੀ ਸਾਡਾ ਡਕਾਜਰ, ਸਾਡਾ ਅੱਜ ਲੋਕ ਵਹੀਰਾਂ ਕੱਟ ਕੇ ਆਉਣਗੇ, ਸਾਨੂੰ ਪਤਾ ਉਹਨਾਂ 'ਚ ਜੋਸ਼ ਆ। ਇਹਨਾਂ ਨੂੰ ਐ ਲੱਗਦਾ ਸੀ ਵੀ ਇਹ ਮੋਰਚੇ ਵਾਲੇ ਨੇ ਕੀ ਕਰਨਗੇ, ਕੱਲ ਦੇ ਮੇਰੇ ਘਰੇ ਭੱਜੇ ਫਿਰਦੇ, ਮੈਨੂੰ ਫੜ ਲਈ ਆ, ਤੁਹਾਡੇ ਸਾਹਮਣੇ ਚਪਲਾਂ 'ਚ ਫਿਰਦਾ, ਫੜ ਕੇ ਦਿਖਾ ਲਿਓ, ਉਂਗਲ ਖੜੀ ਕਰਦੇ ਤੁਹਾਡੇ ਸਿਰ ਤੇ, ਨਹੀਂ ਫੜ ਸਕਦੇ। ਦੂਜੀ ਗੱਲ ਆ, ਜਿਹੜੇ ਪਲੰਦੇ ਪਲੰਦੇ ਚੱਕੀ ਫਿਰਦੇ ਨੇ ਵੀ ਯਾਰ ਇੱਥੇ ਕਰੋਨਾ ਹਦਾਇਤਾਂ ਨੇ, ਸਾਡੇ ਵਾਸਤੇ ਕਰੋਨਾ ਹਦਾਇਤਾਂ ਨੇ। ਜਦੋਂ ਅਸੀਂ ਹੱਕ ਮੰਗਦੇ ਆ ਉਦੋਂ ਕਰੋਨਾ ਆ ਜਾਂਦਾ ਇਹਨਾਂ ਤੇ ਵੀ ਉਹ ਫਲਾਨੇ ਨੂੰ ਹੋ ਗਿਆ, ਫਲਾਨੇ ਨੂੰ ਹੋ ਗਿਆ। ਇਹਦਾ ਕੈਪਟਨ ਦਾ ਪਾਪਾ ਰਾਹੁਲ ਗਾਂਧੀ ਆ ਕੇ ਗਿਆ ਪੰਜਾਬ 'ਚ, ਉਹਦੀ ਰੈਲੀ ਹੋਈ ਆ।
ਉਦੋਂ ਕਰੋਨਾ ਕਿੱਥੇ ਸੀ? ਇਹਨਾਂ ਸੁਖਬੀਰ ਬਾਦਲ ਚੰਡੀਗੜ੍ਹ ਦਾ ਘੁੰਮ ਆਇਆ, ਉਦੋਂ ਕਰੋਨਾ ਕਿੱਥੇ ਸੀ? ਤੇ ਜਦੋਂ ਸਾਡੇ ਹੱਕ ਮੰਗਦੇ ਲੋਕ ਨੇ, ਸਾਡੇ ਪਿਓ ਕਿਸਾਨ ਹੋਣ, ਦਾਦੇ ਹੋਣ, ਸਾਡੇ ਮਜ਼ਦੂਰ ਖੇਤ ਹੋਣ, ਅਸੀਂ ਠੇਕਾ ਕਾਮੇ ਹੋਈਏ, ਬਾਈ ਕਰੋਨਾ ਅੰਦਰ ਵੜ ਜਾਓ। ਅਸੀਂ ਨਹੀਂ ਵੜਦੇ ਅੰਦਰ, ਕਰੋਨਾ ਸਾਨੂੰ ਦੇਖ ਕੇ ਅੰਦਰ ਵੜ ਜਾਓ, ਅਸੀਂ ਨਹੀਂ ਵੜਨਾ। ਇਹ ਸਾਡੀ ਨੀਤ ਤੇ ਨਹੀਂ ਹੈਗਾ। ਦੂਜੀ ਇੱਥੇ ਇੱਕ ਹੋਰ ਤੁਹਾਨੂੰ ਦੱਸ ਦਈਏ, ਸਵੇਰ ਦੇ ਲੱਗੇ ਇੱਥੇ ਮਾਥਾ ਪੱਚੀ ਕਰਨ, ਫੁਹਾਰਾ ਚੌਂਕ ਤੱਕ ਕਰ ਲਓ, ਉਹ ਆਪਣਾ ਅਪੋਲੋ ਗਰਾਊਂਡ ਤੱਕ ਕਰ ਲਓ। ਅਸੀਂ ਕਿਹਾ ਦਰਾਂ 'ਤੇ ਜਾਣਾ, ਦਰਾਂ 'ਤੇ, ਤੇ ਦਰਾਂ 'ਤੇ ਬਹਾਇਆ ਤੁਹਾਨੂੰ ਲਾ ਕੇ ਇਹ ਤੁਹਾਡੀ ਤਾਕਤ ਆ। ਸਾਡੇ ਦੇਖੋ ਕਿੱਲਾ ਦੋ ਕਿੱਲੇ ਹਟਵਾ। ਅਸੀਂ ਤੈਅ ਕਰਕੇ ਆਏ ਸੀ, ਸਾਡੀ ਸਥਿਤੀ ਉੱਥੋਂ ਤੱਕ ਸੀ ਵੀ ਅਸੀਂ ਉਹਦੇ ਦਰਾਂ ਤੱਕ ਜਾਣਾ। ਅਗਲੀ ਵਾਰ ਆਵਾਂਗੇ ਮਾਨਸਿਕ ਤਿਆਰੀ ਕਰਕੇ। ਆਹ ਪਾਣੀ ਵਾਲੀਆਂ ਦੋ ਨਾ ਖੜਾਇਓ, ਚਾਰ ਖੜਾ ਲਿਓ। ਪਾਣੀ ਵਾਲਿਆਂ ਨਾਲ ਪਾਣੀ ਵਾਲੇ ਦਾ ਟਾਕਰਾ ਹੋਣਾ, ਬਿਜਲੀ ਵਾਲਿਆਂ ਨਾਲ ਬਿਜਲੀ ਹੋਣਾ। ਇਹ ਪਾਣੀ ਪੂਣੀ ਨੇ ਕੁਝ ਨਹੀਂ ਕਰਨਾ। ਇੱਥੇ ਪਾਣੀ ਵਾਲੇ ਬੈਠੇ ਆ ਜਿੱਥੋਂ ਬਿਜਲੀ ਪੈਦਾ ਹੁੰਦੀ ਆ। ਇੱਥੇ ਬਿਜਲੀ ਪੈਦਾ ਕਰਨ ਵਾਲੇ ਵੀ ਬੈਠੇ ਆ, ਪਾਣੀ ਦੇਣ ਵਾਲੇ ਵੀ ਬੈਠੇ ਆ, ਤੇ ਰੋਡਵੇ ਦਾ ਗੇਅਰ ਪਾਉਣ ਵਾਲੇ ਵੀ ਬੈਠੇ ਆ, ਤੇ ਸਕੀਮਾਂ ਦੇਣ ਵਾਲੇ ਵਾਸੀ ਵੀ ਬੈਠੇ ਆ, ਤੇ ਪੱਟੀਆਂ ਲਾਉਣ ਵਾਲੇ ਡਾਕਟਰ ਵੀ ਬੈਠੇ ਆ। ਪੰਗਾ ਸੋਚ ਸਮਝ ਕੇ ਲਿਓ। ਇੱਕ ਨੂੰ ਕੁੱਟ ਲੋਗੇ, ਦੋ ਨੂੰ ਕੁੱਟ ਲੋਗੇ। ਇਹ ਸਿਆਣੇ ਕਹਿੰਦੇ ਆ ਵੀ ਜੇ ਕਿਸੇ ਟੱਬਰ 'ਚ 7 ਭਰਾ ਹੋਣ ਜਾਂ 8 ਹੋਣ, ਜਿੰਨੇ ਵੀ ਹੋਣ, ਇਕੱਠੇ ਰਹਿਣ ਤੇ ਪਿੰਡ ਅੱਗੇ ਲਾ ਲੈਂਦੇ ਨੇ। ਅਸੀਂ ਤਾਂ ਸਾਰੇ ਮਹਿਕਮੇ ਦੇ ਭਰਾ ਇਕੱਠੇ ਹੋ ਕੇ ਕੈਪਟਨ ਅੱਗੇ ਲਾਵਾਂਗੇ, ਜਿੱਦਾਂ ਬਾਦਲ ਲਾਇਆ ਸੀ। ਹੁਣ ਤੈਨੂੰ ਅੰਦਰਲੀ ਰਿਪੋਰਟ ਦੱਸ ਦਈਏ, ਇਹਨਾਂ ਦਾ ਹੌਸਲਾ ਸੀ ਵੀ ਕੱਲ ਨੂੰ ਜਿੱਥੋਂ ਨਿਕਲਣਗੇ ਉੱਥੋਂ ਬੰਦ ਕਰਾਂਗੇ। ਇਹਨਾਂ ਨੂੰ ਐ ਸੀ ਵੀ ਰੁੱਡਾਂ 'ਚੋਂ ਚੂਹਿਆਂ ਨੇ ਨਿਕਲਣਾ, ਰੁੱਡਾਂ 'ਚੋਂ ਜੰਗਲ ਵਾਲੇ ਸ਼ੇਰ ਨਿਕਲੇ ਨੇ। ਅੱਜ ਘੇਰ ਲੈਂਦੇ ਸਾਨੂੰ ਲੁਧਿਆਣੇ, ਰੋਡ ਜਾਮ ਮਿਲਦਾ। ਘੇਰ ਲੈਂਦੇ ਸਾਨੂੰ ਬਠਿੰਡੇ, ਰੋਡ ਜਾਮ ਕਰਦੇ। ਘੇਰ ਲੈਂਦੇ ਰੋਪੜ, ਰੋਡ ਜਾਮ ਕਰਦੇ। ਘੇਰ ਲੈਂਦੇ ਮੋਹਾਲੀ ਤੇ ਰੋਡ ਜਾਮ ਕਰਕੇ ਦਿਖਾਉਂਦੇ। ਸਾਡੇ ਨਾਲ ਪੰਗਾ ਲੈਣਾ, ਸਾਡੇ ਨਾਲ ਕਮਿਟਮੈਂਟ ਕਰਨੀ, ਇੱਥੋਂ ਦੇ ਅਧਿਕਾਰੀ ਸੋਚ ਸਮਝ ਕੇ ਕਰਨਾ, ਅਸੀਂ ਵੀ ਸੋਚ ਸਮਝ ਕੇ ਕਰਦੇ ਆ ਵੀ ਕਿੱਥੋਂ ਤੱਕ ਅਸੀਂ ਨਿਭਾ ਸਕਦੇ ਆ ਤੇ ਕਿੱਥੋਂ ਅਸੀਂ ਤੋੜ ਸਕਦੇ ਆ। ਗੱਲਬਾਤ ਦਾ ਸੱਦਾ ਆ, ਕਰਾਂਗੇ, ਕਮੇਟੀ ਗੱਲ ਕਰ ਰਹੀ ਆ, ਪਰ ਇੱਕ ਤਣਕੇ ਦੀ ਜ਼ੋਰ ਤੇ ਮੈਂ ਇੱਥੋਂ ਦੇ ਪ੍ਰਸ਼ਾਸਨ ਨੂੰ ਗੱਲ ਕਹਿਦਾ, ਜਿਹੜੇ ਵੀ ਅਧਿਕਾਰੀ ਨਾਲ, ਜਿਹੜੇ ਵੀ ਮੰਤਰੀ ਨਾਲ ਮੀਟਿੰਗ ਫਿਕਸ ਕਰਾਉਣੀ ਆ, ਜੇ ਉਹ ਮੀਟਿੰਗ 'ਤੇ ਨਾ ਬੈਠਾ, ਉਹ ਮੰਤਰੀਆਂ ਦਾ ਜਲੂਸ ਬਾਅਦ 'ਚ ਕੱਢਾਂਗੇ। ਇੱਥੋਂ ਦੇ ਪ੍ਰਸ਼ਾਸਨ ਨਾਲ ਪਹਿਲਾਂ ਗੱਲਬਾਤ ਕਰਾਂਗੇ ਵੀ ਤੁਸੀਂ ਮੀਟਿੰਗ ਫਿਕਸ ਕਰਾਈ ਸੀ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੋਂ ਦਾ ਇੱਕ ਸੀਨੀਅਰ ਅਧਿਕਾਰੀ ਸਾਡੇ ਨਾਲ ਮੀਟਿੰਗ ਕਰਾਉਣ ਜਾਵੇ, ਚਾਹੇ ਉਹਨਾਂ ਚੰਡੀਗੜ੍ਹ ਕਰਨੀ ਆ, ਚਾਹੇ ਪਟਿਆਲੇ ਕਰਨੀ ਆ, ਸਾਡੀ ਮੀਟਿੰਗ ਤੇ ਆਪ ਨਾਲ ਜਾ ਕੇ ਫਿਕਸ ਕਰਾਵੇ। ਜਦੋਂ ਅਸੀਂ ਰਾਜੇ ਦੇ ਉੱਥੇ ਦਫ਼ਤਰਾਂ 'ਚ ਵੜਦੇ ਆ, ਉਹਦੇ ਬੜੇ ਛੁਟਕਾਰੇ ਹੋਏ ਨੇ। ਸਭ ਤੋਂ ਪਹਿਲਾਂ ਤਾਂ ਸੰਧੂ ਨਿਕਲ ਆਉਂਦਾ, ਦੋ ਆ ਜਾਓ, ਤਿੰਨ ਆ ਜਾਓ। ਸਾਡੀਆਂ ਇਸ ਮੋਰਚੇ ਦੇ 11 ਜਥੇਬੰਦੀਆਂ, ਪਹਿਲੀ ਗੱਲ ਤਾਂ ਅਸੀਂ 22 ਜਾਵਾਂਗੇ। ਜੇ ਉਹਨਾਂ ਨੂੰ ਕਰੋਨਾ ਤੋਂ ਡਰ ਲੱਗਦਾ ਤੇ 11 ਤੋਂ ਪੱਕੇ ਜਾਵਾਂਗੇ, ਦੋ ਤਿੰਨ ਨਾਲ ਮੀਟਿੰਗ ਨਹੀਂ ਕਰਦੇ, 11 ਦੇ 11 ਪ੍ਰਧਾਨ ਜਾਣਗੇ। ਇਹ ਸਾਡਾ ਫੈਸਲਾ ਅੱਜ ਕਰਦੇ, ਕੱਲ ਕਰਦੇ, ਉਹਨਾਂ ਨੂੰ ਪੁੱਛ ਲਓ ਵੀ ਹਰੇਕ ਜਥੇਬੰਦੀ ਦਾ ਇੱਕ ਬੰਦਾ ਆਊਗਾ। ਦੂਜੀ ਸਾਥੀਓ ਗੱਲ ਇਹ ਨਹੀਂ ਵੀ ਅੰਦਰ ਵੜਿਆ ਗੁਜ਼ਾਰਾ ਨਹੀਂ। ਅੱਜ ਤੁਹਾਨੂੰ ਸੁਣਾਉਣੀ ਕਰਨਾ ਹੈ ਪਟਿਆਲੇ ਤੇ ਹਿੱਕ ਦੇ ਜ਼ੋਰ ਤੇ ਵੀ ਆ ਗਿਆ theka mulajim morcha. ਤੇ ਅਸੀਂ ਕਹਿੰਦੇ ਆ ਤੇ ਇੱਥੋਂ ਦੇ ਸੀਐਮ ਨੂੰ ਵੀ ਤੈਨੂੰ ਸੁਖਬੀਰ ਬਾਦਲ ਦਾ ਚਾਚਾ ਵੀ ਤਾਇਆ ਕਹਿੰਦਾ, ਤੇ ਆਪਦੇ ਬਾਦਲ ਭਰਾ ਨੂੰ ਪੁੱਛ ਲਈ ਵੀ ਲੰਬੀ ਮੋਰਚੇ ਦਾ ਹਾਲ ਕੀ ਕੀਤਾ ਸੀ ਤੇ ਮੋਰਚੇ ਵਾਲਿਆਂ ਨੇ ਰਾਮਪੁਰੇ ਕੀ ਹਾਲ ਕੀਤਾ ਸੀ ਤੇਰਾ, ਉਹ ਪੁੱਛ ਕੇ ਸਾਡੇ ਨਾਲ ਗੱਲਬਾਤ ਤੋਰ ਲਾ। ਜਿਹੜਾ ਤੇਰਾ ਭੁਲੇਖਾ ਵਾ ਵੀ ਲਾਈਨਾਂ ਖਿੱਚ ਖਿੱਚ ਕੁੱਟਦਾ, ਤੇ ਅਸੀਂ ਵੀ ਉਹਨਾਂ ਦੇ ਆ ਜਿਹੜੇ ਸਿਰ ਤਲੀ ਤੇ ਰੱਖ ਕੇ ਜੰਗਾਂ ਲੜਦੇ ਨੇ। ਅਸੀਂ ਸਾਡੇ ਘਰ ਦੇ, ਸਾਡੇ ਪਰਿਵਾਰ, ਸਾਡੀਆਂ ਭੈਣਾਂ, ਉਹਨਾਂ ਦੀਆਂ ਵਾਰਸਾਂ ਜਿਹੜੀ ਮਾਈ ਭਾਗੋ ਫਿਰ ਜੰਗ ਦੇ ਮੈਦਾਨ ਵਿੱਚ ਤਲਵਾਰ ਲੈ ਕੇ ਵੜਦੀ ਆ ਦੁਸ਼ਮਣਾਂ ਨੂੰ। ਅਸੀਂ ਉਹਨਾਂ ਦੇ ਵਾਰਸ ਆ ਜਿਹੜੇ ਤੱਤੀਆਂ ਤਵੀਆਂ ਤੇ ਬਹਿੰਦੇ ਆ। ਅਸੀਂ ਉਹਨਾਂ ਦੇ ਵਾਰਸ ਆ, ਅਸੀਂ ਉਹਨਾਂ ਦੇ ਵਾਰਸ ਆ ਜਿਹੜੇ ਮੁਗਲਾਂ ਦੀਆਂ ਜੜ੍ਹਾਂ ਪੱਟਦੇ ਆ, ਤੇ ਅਸੀਂ ਉਹਨਾਂ ਦੇ ਵਾਰਸ ਆ ਜਿਨ੍ਹਾਂ ਨੇ ਸਾਨੂੰ ਇਹ ਆਜ਼ਾਦੀ ਦਵਾਈ ਆ। ਇੱਕ ਗੱਲ ਹੋਰ ਇੱਥੇ ਜ਼ੋਰ ਨਾਲ ਕਹਿੰਦੇ ਆ ਵੀ ਸਾਡੇ ਦੇਸ਼ 'ਚ ਜੋ ਪੰਜਾਬ 'ਚ ਨਹੀਂ ਇਕੱਲਾ ਕੰਪਨੀ ਕੁੰਪਨੀ ਆ ਰਹੀ, ਸਾਡੇ ਦੇਸ਼ 'ਚ ਬਹੁਤ ਕੰਪਨੀਆਂ ਦਾ ਜਿਹੜਾ ਸਰਕਾਰੀ ਅਦਾਰਿਆਂ ਦੇ ਕਬਜ਼ਾ, ਠੇਕਾ ਮੋਰਚਾ ਮੰਗ ਕਰਦਾ ਵੀ ਸਮੂਹ ਦੇਸ਼ 'ਚੋਂ ਬਹੁਤ ਕੰਪਨੀਆਂ, ਨਿੱਜੀ ਕੰਪਨੀਆਂ, ਵਿਦੇਸ਼ੀ ਸਰਕਾਰੀ ਮਹਿਕਮਿਆਂ ਚੋਂ ਬਾਹਰ ਕੱਢੋ ਤੇ ਸਾਰੇ ਮਹਿਕਮਿਆਂ ਨੂੰ ਸਰਕਾਰੀਕਰਨ ਕਰੋ ਤੇ ਸਰਕਾਰ ਆਪਦੇ ਕੰਟਰੋਲ ਵਿੱਚ ਚਲਾਏ। ਦੂਜੀ ਗੱਲ, ਆਉਣ ਵਾਲਾ ਸਾਲ ਜਿਹੜੇ ਕੈਪਟਨ ਦੇ ਬਾਰ ਮੂਹਰੇ ਅਸੀਂ ਬੈਠੇ ਵੀ ਸਾਡੀ ਗੱਲ ਸੁਣ, ਜਦੋਂ ਸਾਨੂੰ ਐ ਕਹਿ ਦਿੰਦਾ ਵੀ ਇਹ ਤਾਂ ਹੁੱਲੜਬਾਜ਼ ਨੇ, ਇਹ ਠੇਕਾ ਕੰਮ ਮੇਰੇ ਮੈਂ ਨਹੀਂ ਮਿਲਦਾ ਮੁਲਦਾ। ਤੇ ਇੱਕ ਗੱਲ ਮੇਰੀਆਂ ਭੈਣਾਂ ਯਾਦ ਰੱਖਣ, ਜਿੱਥੇ ਤੁਸੀਂ ਪਾਥੀਆਂ ਦਾ ਇੱਕ ਘੂਰਾ ਪੱਥਦੇ ਸਾਲ 'ਚ ਦੋ ਪੱਥਣ ਲੱਗ ਜਾਓ, ਤੇ ਮੇਰੇ ਭਰਾ ਡਾਂਗਾਂ ਨੂੰ ਲਾ ਲਓ ਤੇਲ, ਫਿਰ ਪਿੰਡਾਂ 'ਚ ਅਸੀਂ ਵੀ ਕਹਾਂਗੇ ਤੁਸੀਂ ਵੀ ਸਾਡੇ ਹੈਗੇ, ਤੁਸੀਂ ਆਉਂਦੇ ਸਾਡੇ ਕੋਲ ਵੋਟਾਂ ਮੰਗਣ, ਜਦੋਂ ਅਸੀਂ ਤੁਹਾਡੇ ਪਟਿਆਲੇ ਜਾਂਦੇ ਤੁਸੀਂ ਸਾਨੂੰ ਕਹਿੰਦੇ ਸਾਡੇ ਨਹੀਂ। ਤੇ ਹੁਣ ਤੂੰ ਸਾਡਾ ਕੈਪਟਨ ਨਹੀਂ, ਤੇ ਉੱਥੇ ਪਾਥੀਆਂ ਦੀ ਤੇ ਫਿਰ ਡਾਂਗਾਂ ਦੀ ਬਰਸਾਤ ਹੋਵੇ, ਅਸੀਂ ਨਹੀਂ ਪਿੰਡਾਂ 'ਚ ਵੜਨ ਦੇਣਾ। ਇਹ ਬਥੇਰਾ ਦੇਖ ਲਿਆ ਦਾਰੂ।
ਦਾਰੂ ਪਿੱਛੇ, ਪੈਸੇ ਪਿੱਛੇ ਕਿਸੇ ਮੇਰੇ ਵਰਗੇ ਐ ਕਹਿੰਦੇ ਵੀ ਜਥੇਦਾਰ ਇਹਦੇ ਕਹੇ ਤੇ ਵੋਟ ਪਈ। ਬਥੇਰਾ ਦੇਖ ਲਿਆ ਜਥੇਦਾਰਾਂ ਨੂੰ, ਬਥੇਰਾ ਦੇਖ ਲਿਆ ਕਾਂਗਰਸ ਦੇ ਲੀਡਰਾਂ ਨੂੰ, ਬਥੇਰਾ ਦੇਖ ਲਿਆ ਇਹਨਾਂ ਦੀ ਦਾਰੂ ਦੀ ਬੋਤਲ ਨੂੰ, ਬਥੇਰਾ ਦੇਖ ਲਿਆ ਇਹਨਾਂ ਦੇ ਨਸ਼ੇ ਨੂੰ। ਸਾਡੀ ਜਦੋਂ ਪੀੜ੍ਹੀ ਖਤਮ ਕਰਤੀ, ਜਿਹੜੇ ਮੁੰਡੇ ਨੇ ਸਾਡੇ ਬੁਢਾਪੇ ਦਾ ਸਾਧਨ ਜਾਂ ਬੁਢਾਪੇ ਦਾ ਵਸੀਲਾ ਬਣਨਾ ਸੀ, ਉਹ ਮੁੰਡੇ ਨੂੰ ਅਸੀਂ ਮੋਢੇ ਤੇ ਚੱਕ ਕੇ ਸਮੈਕ ਦੀਆਂ, ਨਸ਼ੇ ਦੀਆਂ ਗੋਲੀਆਂ ਛੁਡਾਉਣ ਵਾਸਤੇ ਹਸਪਤਾਲਾਂ 'ਚ ਲੈ ਫਿਰਦੇ ਆ। ਫਿਰ ਅਸੀਂ ਇਹੋ ਜਿਹੀ ਸਰਕਾਰ ਨੂੰ ਕੀ ਕਰਨਾ? ਜਿਹੜੀ ਸਰਕਾਰ ਸਾਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੀ, ਇਹ ਸਰਕਾਰ ਦਾ ਅਸੀਂ ਕੀ ਕਰਨਾ? ਜਿਹੜੀ ਸਰਕਾਰ ਸਾਡੇ ਸਰਕਾਰੀ ਅਦਾਰਿਆਂ ਨੂੰ ਨਹੀਂ ਚਲਾ ਸਕਦੀ, ਇਹ ਆਪਾਂ ਅਸੀਂ ਸਰਕਾਰ ਦਾ ਕੀ ਕਰਨਾ? ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹੀ ਆ, ਸਿਰ ਜੋੜ ਕੇ ਬਹਿ ਜਿਓ। ਜਿੱਦਣ ਦੀ ਤਰੀਕ ਦਿੱਤੀ ਆਪਾਂ ਨੂੰ ਮੀਟਿੰਗ ਦੀ, ਉਦਣ ਨਾ ਕੀਤੀ ਤੇ ਦੂਜੇ ਦਿਨ 'ਚ ਘਰ ਘਰ, ਬੂਹੇ ਬੂਹੇ 'ਚ, ਪੰਜਾਬ ਦੀਆਂ ਸੱਤਾਂ 'ਚ, ਪੰਜਾਬ ਦੇ ਸ਼ਹਿਰਾਂ 'ਚ ਅਰਥੀ ਫੂਕ ਮੁਜ਼ਾਹਰੇ ਕਰਾਂਗੇ ਪੰਜਾਬ ਸਰਕਾਰ ਦੇ। ਤੇ ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਸੂਬਾ ਕਮੇਟੀ ਵੱਲੋਂ, ਜਾਂ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਇਹ ਬੈਰੀਕੇਡ ਨਹੀਂ ਲੱਗਦੇ, ਸਾਡੇ ਨਾਲ ਗੱਲ ਕਰ ਲੈਣਗੇ, ਤੇ ਜਾਂ ਆਉਣ ਵਾਲੇ ਦਿਨਾਂ 'ਚ ਇਹ ਬੈਰੀਕੇਡ ਚੱਕ ਕੇ ਉੱਥੇ ਮਾਰਾਂਗੇ। ਇਹ ਤੁਹਾਡੇ ਨਾਲ ਸਟੇਟ ਕਮੇਟੀ ਵਾਅਦਾ ਕਰਦੀ ਆ। ਆਉਣ ਵਾਲੇ ਦਿਨਾਂ 'ਚ ਆਪਾਂ ਘੋਲ ਨੂੰ ਹੋਰ ਭਖਾਉਣਾ। ਅੱਜ ਅਸੀਂ ਸਿਰਫ ਸੁਣਾਉਣੀ ਲਈ ਤਿਆਰ ਕਰਕੇ ਆਏ ਆ। ਅਗਲੀ ਰੈਲੀ ਸਾਡੀ ਮਾਨਸਿਕ ਤੌਰ ਤੇ ਤਿਆਰੀ ਹੋਊਗੀ ਕਿ ਅਸੀਂ ਆਪਦੇ ਖੋਪਰਾਂ ਤੇ ਡਾਂਗਾਂ ਖਾ ਕੇ, ਲਹੂ ਦੀਆਂ ਬੁਛਾੜਾਂ ਕਢਵਾ ਕੇ ਇਹ ਕੈਪਟਨ ਨੂੰ ਜਗਾ ਕੇ ਜਾਵਾਂਗੇ। ਧੰਨਵਾਦ। ਜੈ ਜਨਤਾ, ਜੈ ਸਵਰਾਜ, ਜਿੱਤ ਲੜਦੇ ਲੋਕਾਂ ਦੀ।